ਧੁੱਪ ਵੀ ਚਮਕਦੀ ਹੈ ਪੂਰੀ ਤੇ ਬੱਦਲ ਵੀ ਆ ਗਏ ਛਾਈ ਜੀ। ਤੇ ਚਾਰੇ ਪਾਸੇ ਕਣਕਾਂ ਘੈਂਟ ਲੱਗਦੀਆਂ ਨੇ। ਤੇ ਉਹ ਜਿਵੇਂ ਲਵੇ ਪਿੱਪਲਾਂ ਪਿੰਡ ਆ ਇੱਧਰੋਂ ਤੇ ਇੱਧਰ ਸਹਾਰਨਾ ਪਿੰਡ ਹੈ। ਨੇੜੇ ਨੇੜੇ ਚਮਕਣ ਲੱਗ ਗਏ, ਨਹੀਂ ਧੁੰਦ ਦੇ ਵਿੱਚ ਤਾਂ ਕੋਈ ਨਹੀਂ ਚਮਕਦਾ, ਪਤਾ ਹੀ ਨਹੀਂ ਲੱਗਦਾ ਸੀ ਵੀ ਹੈ ਕਿ ਨਾ। ਤੇ ਕਣਕਾਂ ਊਂ ਪੀਲੀਆਂ ਬਹੁਤ ਪਈਆਂ ਨੇ ਤੇ ਹੁਣ ਧੁੱਪ ਨਾਲ ਕਾਲੀਆਂ ਹੋ ਜਾਣਗੀਆਂ। ਤੇ ਕਣਕਾਂ ਹੁਣ ਉੱਠਣਗੀਆਂ ਵੀ ਹੈਗੀਆਂ, ਰੇਹ ਮਿੱਟੀ ਪਾਈ ਹੋਈ ਹੈ, ਦਿਨਾਂ 'ਚ ਹੀ ਆਣਗੀਆਂ ਵੱਧਦੀਆਂ। ਜੇ ਰੱਬ ਨੇ ਮੀਂਹ ਪਾਤਾ ਤਾਂ ਬੱਲੇ ਬੱਲੇ ਹੋ ਜੂ। ਤੇ ਆਪਾਂ ਚੱਕਦੇ ਹਾਂ। ਲੱਗਦਾ ਪੀਲਾ ਪੈਣ ਲੱਗ ਗਿਆ ਗੁੱਲੀ ਡੰਡਾ ਤੇ ਲੱਗਦਾ ਬਸ ਇੱਥੇ ਹੀ ਖੜ੍ਹ ਜੂ। ਤੇ ਆਪਣੀ ਵੀਡੀਓ।